ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਮੋਢੇ ਨਾਲ ਬਾਂਹ ਅਟੈਚ ਕਰਨ ਦਾ ਤਰੀਕਾ, ਕਿਸ ਤਰ੍ਹਾਂ ਬਾਂਹ ਨੂੰ ਅਟੈਚ ਕੀਤਾ ਜਾਂਦਾ ਹੈ। ਹਾਂਜੀ, ਪਹਿਲਾਂ ਆਪਾਂ ਕਮੀਜ਼ ਹੈ ਜਿਹੜਾ ਜੀ, ਇਹਨੂੰ ਆਪਾਂ ਇਸ ਤਰ੍ਹਾਂ ਪੁੱਠਾ ਕਰ ਲੈਣਾ ਹੈ, ਇਸ ਤਰ੍ਹਾਂ ਜੀ। ਇਹ ਆਪਾਂ ਕਮੀਜ਼ ਪੁੱਠਾ ਕਰ ਲਿਆ ਜੀ। ਤੇ ਜਿਹੜੀ ਆਪਣੀ ਬਾਂਹ ਹੁੰਦੀ ਹੈ ਜੀ, ਇਹਨੂੰ ਆਪਾਂ ਸਿੱਧਾ ਰੱਖਣਾ ਹੁੰਦਾ ਹੈ ਇਸ ਤਰ੍ਹਾਂ। ਇਹ ਆਪਣੀ ਬਾਂਹ ਹੈ ਜਿਹੜੀ ਸਿੱਧੀ ਹੈ ਜੀ, ਕਮੀਜ਼ ਪੁੱਠਾ ਹੈ। ਹੁਣ ਆਪਾਂ ਜੀ ਇਹ ਬਾਂਹ ਨੂੰ ਆਪਾਂ ਇਸ ਤਰ੍ਹਾਂ ਮੋਢੇ ਦੇ ਵਿੱਚ ਪਾ ਦੇਣਾ ਹੁੰਦਾ ਹੈ ਇਸ ਤਰ੍ਹਾਂ ਜੀ। ਫਿਰ ਆਪਾਂ ਅਟੈਚ ਕਰਨੀ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਜੀ, ਜਿਹੜੀ ਆ ਸਿਲਾਈ ਲੱਗੀ ਹੁੰਦੀ ਹੈ ਆਪਣੀ ਫਿਟਿੰਗ ਵਾਲੀ, ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰਕੇ ਜੀ ਮਿਲਾ ਕੇ ਇਸ ਤਰ੍ਹਾਂ ਆਪਾਂ ਮੋਢੇ ਨੂੰ ਇਸ ਤਰ੍ਹਾਂ ਦੇਖਣਾ, ਆਪਾਂ ਮੋਢੇ ਦਾ ਸੈਂਟਰ ਕਰ ਲੈਣਾ ਹੁੰਦਾ। ਆ ਦੇਖੋ ਜੀ, ਇਹ ਆਪਣਾ ਸੈਂਟਰ ਜੀ ਥੋੜਾ ਜਿਹਾ ਅੱਧਾ ਕੁ ਇੰਚ ਪਿਛਾਂਹ ਆਊਗਾ। ਤੀਰੇ ਦੇ ਜਿਹੜੀ ਗੁੰਮ ਸਿਲਾਈ ਆ, ਇਹਦੇ ਤੋਂ ਅੱਧਾ ਇੰਚ ਪਿਛਾਂਹ ਆਊਗਾ ਇਸ ਤਰ੍ਹਾਂ ਜੀ। ਇੱਥੇ ਆਪਾਂ ਨਿਸ਼ਾਨੀ ਲਾ ਲੈਣੀ ਆ। ਕਈ ਮੇਰੀਆਂ ਭੈਣਾਂ ਨੂੰ ਕੀ ਹੁੰਦਾ ਹੈ ਜੀ ਕਿ ਸੈਂਟਰ, ਉਹ ਕਹਿੰਦੀਆਂ ਕਿ ਸੈਂਟਰ ਜਿਹੜੀ ਤੀਰੇ ਵਾਲੀ ਨਿਸ਼ਾਨੀ ਲਾਈ ਹੁੰਦੀ ਆਪਣੀ ਆਹ ਸਿਲਾਈ, ਇਹੀ ਹੁੰਦਾ ਸੈਂਟਰ। ਇਹ ਨਹੀਂ ਹੁੰਦਾ ਸੈਂਟਰ ਜੀ। ਆਪਾਂ ਇਹ ਸਿਲਾਈ ਤੋਂ ਇਸ ਤਰ੍ਹਾਂ ਮੋਢੇ ਨੂੰ ਫੜਨਾ ਹੁੰਦਾ ਤੇ ਆਪਾਂ ਦੇਖਣਾ ਹੁੰਦਾ ਆਪਣਾ ਸੈਂਟਰ ਥੋੜਾ ਅੱਧਾ ਇੰਚ ਪਿਛਾਂਹ ਆਊਗਾ ਇੱਥੇ ਜੀ। ਤੇ ਆਪਾਂ ਕੀ ਕਰਨਾ ਹੁਣ ਜੀ, ਜਿਹੜੀ ਇਹ ਵਾਲੀ ਬਾਂਹ ਹੈ, ਇਹਨੂੰ ਆਪਾਂ ਮੋਢੇ ਦੇ ਵਿੱਚ ਇਸ ਤਰ੍ਹਾਂ ਪਾ ਕੇ ਫਿਰ ਆਪਾਂ ਜੀ ਜਿਹੜੀ ਬਾਂਹ ਵਾਲੀ ਆ ਆਹ ਸਿਲਾਈ ਲਾਉਣੀ ਆਪਾਂ, ਇਹ ਆਪਾਂ ਜੀ ਮੋਢੇ ਵਾਲੀ ਜਿਹੜੀ ਬਾਂਹ ਵਾਲੀ ਸਿਲਾਈ ਆ ਆਹ ਵਾਲੀ, ਇਹਨੂੰ ਜੀ ਆਪਾਂ ਇੱਥੋਂ ਫੜ ਲੈਣਾ। ਜਿੰਨਾ ਆਪਣਾ ਮੋਢਾ ਇੱਥੋਂ ਸੈਂਟਰ ਗਿਆ ਸੀ ਪਿਛਾਂਹ ਅੱਧਾ ਇੰਚ, ਓਨਾ ਆਪਾਂ ਜੀ ਇਧਰੋਂ ਸਿਲਾਈ ਕੋਲੋਂ ਅੱਧਾ ਇੰਚ, ਆ ਦੇਖੋ ਜੀ, ਸਿਲਾਈ ਤੋਂ ਅੱਧਾ ਇੰਚ ਅੱਗੇ ਆਪਾਂ ਸਟਾਰਟ ਕਰਨਾ ਹੈ ਬਾਂਹ ਨੂੰ ਲਾਉਣਾ ਇਸ ਤਰ੍ਹਾਂ ਜੀ। ਇੱਥੋਂ ਇਸ ਤਰ੍ਹਾਂ ਆਪਾਂ ਜਦੋਂ ਇਸ ਤਰ੍ਹਾਂ ਲਗਾਵਾਂਗੇ ਜੀ, ਐਂ ਕਰਕੇ ਇਹਨੂੰ ਇਸ ਤਰ੍ਹਾਂ, ਤੇ ਆਪਣੀ ਇੱਕ ਇਹ ਬਾਂਹ ਪਰਫੈਕਟ ਤਰੀਕੇ ਦੇ ਨਾਲ ਲੱਗ ਕੇ ਤਿਆਰ ਹੋ ਜੂਗੀ। ਤੇ ਆਪਣੀ ਬਾਂਹ ਜਿਹੜੀ ਜੀ ਇਹ ਘੁੰਮਦੀ ਵੀ ਨਹੀਂ, ਤੇ ਇਹ ਬਾਂਹ ਦੇ ਅੱਗੇ ਜੀ ਜਿਹੜਾ ਕੱਪੜਾ ਇਕੱਠਾ ਹੋ ਜਾਂਦਾ, ਉਹ ਕੱਪੜਾ ਜਿਹੜਾ ਇਕੱਠਾ ਵੀ ਨਹੀਂ ਹੁੰਦਾ। ਇਸ ਤਰ੍ਹਾਂ ਤੁਹਾਨੂੰ ਬਾਂਹ ਆਪਾਂ ਲਗਾ ਕੇ ਦਿਖਾਉਂਦੇ ਆ। ਤੇ ਇਹਨੂੰ ਇਸ ਨੂੰ ਇਕੱਠਾ ਕਰ ਲੈਣਾ, ਇਸ ਤਰ੍ਹਾਂ ਕਰਕੇ ਪਿਛਾਂਹ ਕਰ ਦੇਣਾ ਜੀ ਸੈਂਟਰ, ਇਸ ਤਰ੍ਹਾਂ ਕਰਕੇ। ਆਪਾਂ ਜੀ ਜਦੋਂ ਬਾਂਹ ਨੂੰ ਅਟੈਚ ਕਰਨਾ ਹੈ ਮੋਢੇ ਨਾਲ, ਆਪਾਂ ਨਾ ਤਾਂ ਜੀ ਮੋਢੇ ਵਾਲਾ ਕੱਪੜਾ ਖਿੱਚਣਾ ਹੈ ਤੇ ਨਾ ਹੀ ਆਪਾਂ ਬਾਂਹ ਵਾਲਾ ਕੱਪੜਾ ਖਿੱਚਣਾ। ਇਹ ਆਪਾਂ ਇੱਕੋ ਜਿਹੇ ਰੱਖਣੇ ਆ ਇਸ ਤਰ੍ਹਾਂ।
ਇਸ ਤਰ੍ਹਾਂ ਹੀ ਜਦੋਂ ਆਪਾਂ ਤੀਰੇ ਕੋਲੇ ਜਾ ਵੜੇ, ਜਿਹੜੀ ਆਹ ਵਾਲੀ ਤੀਰੇ ਦੀ ਸਿਲਾਈ ਹੁੰਦੀ ਹੈ ਜੀ, ਇਹਨੂੰ ਆਪਾਂ ਇਸ ਤਰ੍ਹਾਂ ਬੈਕ ਨੂੰ ਕਰਨਾ ਹੁੰਦਾ ਜੀ, ਬੈਕ ਵਾਲੇ ਪੱਲੇ ਵਾਲੇ ਪਾਸੇ ਨੂੰ ਇਸ ਤਰ੍ਹਾਂ ਆਪਾਂ ਇਹਨੂੰ ਮੋੜਨਾ ਹੁੰਦਾ। ਆਪਾਂ ਇਹਨੂੰ ਅੱਗੇ ਫਰੰਟ ਵਾਲੇ ਪਾਸੇ ਨੂੰ ਨਹੀਂ ਮੋੜਨਾ, ਆਪਾਂ ਇਹਨੂੰ ਪਿੱਛੇ ਨੂੰ ਮੋੜਨਾ। ਆਹ ਦੇਖੋ ਜੀ, ਆਪਣੀ ਬਾਂਹ ਇੱਕ ਪਰਫੈਕਟ ਤਰੀਕੇ ਦੇ ਨਾਲ ਅਟੈਚ ਹੋ ਗਈ ਆ। ਦੇਖੋ ਜੀ, ਇਸ ਤਰ੍ਹਾਂ ਹੀ ਬੈਕ ਸਾਈਡ ਤੋਂ ਦੇਖੋ, ਕਿਤੇ ਕੋਈ ਵਲ ਨਹੀਂ ਪਿਆ ਜੀ। ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਜਿਹੜਾ ਮੋਢਾ ਹੈ ਉਹ ਅਟੈਚ ਹੋ ਗਿਆ ਹੈ। ਇਹ ਬਾਂਹ ਨਾਲ ਮੋਢਾ ਅਟੈਚ ਕਰਨ ਦੀ ਮੇਰੀ ਵੀਡੀਓ ਜੀ, ਮੇਰਾ ਤਰੀਕਾ ਦੱਸਣ ਦਾ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ ਜੀ। ਹਾਂਜੀ, ਮੈਨੂੰ ਕਮੈਂਟ ਕਰਕੇ ਦੱਸਿਓ ਜੀ ਇਹ ਮੇਰੀ ਵੀਡੀਓ ਕਿਵੇਂ ਲੱਗੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.